ਜਿਸ ਟਾਈਮ ਮੈਂ ਆਇਆ ਸੀ ਨਾ, ਅੱਠ ਵਜੇ ਆਇਆ ਜੀ ਅਸੀਂ, ਉਸ ਟਾਈਮ ਮਾਰ ਕੇ ਰਾੜਾ ਰੂੜਾ ਮਾਰ ਕੇ ਆਹ ਸਿੱਟੀ ਪਈ ਸੀ ਮੇਰੀ ਸੱਸ ਜੀ।
ਕੌਣ ਹੈ?
ਆਪਣਾ ਕੋਈ ਸਾਰੇ ਪਿੰਡ ਦੇ ਖੜੇ ਸੀ, ਕਿਸੇ ਨੇ ਵੀ ਆਹ ਵੀ ਨਹੀਂ ਕਿਹਾ ਵੀ ਛਡਾ ਦਈਏ, ਇਹ ਨਹੀਂ, ਸਾਰੇ ਦੇਖ ਰਹੇ ਸੀ। ਤੇ ਦਸ ਬਾਰਾਂ ਲੋਕ ਸੀ।
ਕਿਤਨੇ ਲੋਕ ਆਏ ਸੀ ਕੁੱਟਣ? ਉਹ ਪਿੰਡ ਦੇ ਹੀ ਹੈ?
ਨਾ ਨਾ, ਅੱਧੇ ਪਿੰਡ ਦੇ ਆ, ਅੱਧੇ ਬਾਹਰ ਦੇ ਆ ਜੀ।
ਜਿਨ੍ਹਾਂ ਨਾਲ ਲੜਾਈ ਹੈ ਉਹ ਨਜ਼ਦੀਕ ਪਿੰਡ ਦੇ ਹੋਏ- ਪਿੰਡ ਦੇ ਹੀ ਹੈ?
ਹਾਂ ਜ- ਹਾਂ, ਜਿਹਨਾਂ ਨਾਲ ਲੜਾਈ ਆ, ਲਵੇ ਘਰ ਆਈ, ਥੋੜੀ ਦੂਰ ਆਈ ਘਰ ਉਹਨਾਂ ਦਾ।
ਕਾਰਨ ਕੀ ਹੈ? ਲੜਾਈ ਦਾ ਕਾਰਨ ਕੀ ਹੈ?
ਕਾਰਨ ਬਸ ਉਹ ਜਿਹੜਾ ਮੁੰਡਾ ਜੀ ਉਹਨਾਂ ਦਾ ਜਗਤਾਰ ਆ ਨੀ, ਉਹ ਘਰ ਦੇ ਮੂਹਰੇ ਆਣ ਕੇ ਸਲੂਫਾ ਸਲਫਾ ਪੀਂਦਾ ਇਹ ਨੀ। ਆਪਣਾ ਆਹ ਕਹਿੰਦੇ ਰਹੇ ਵੀ ਵੀ ਸਾਡੇ ਘਰ ਦੇ ਮੂਹਰੇ ਨਾ ਬੈਠਿਆ ਕਰਾਂ ਨੀ, ਸਲੂਫਾ ਸਲਫਾ ਪੀਏ ਨਾ ਕਰੇ ਕਰਾਂ ਨੀ, ਦਰ ਦਰ ਝਗਾੜਾ ਮਾਰਦਾ ਏ। ਬਾਹਰ ਲੜਾਈ ਪਈ ਮੜੀ ਜੀਗਾ, ਜਿਹਨਾਂ ਬੋਲ ਬੁਲਾਈ ਹੋਈ, ਅਗਲੇ ਦਿਨ ਉਹਨਾਂ ਨੇ ਦ- ਬਾਹਰ ਆਹ ਹਮਲਾ ਕਰਤਾ ਜੀ ਆਣ ਕੇ।
ਇਸ ਮਾਮਲੇ 'ਚ ਕਿੰਨੇ ਲੋਕ ਜ਼ਖਮੀ ਹੋਏ ਹੈ?
ਜ਼ਖਮੀ ਚਾਰ ਜਣੇ ਆ ਜੀ।
ਹੁਣ ਚਾਰੋਂ ਐਡਮਿਟ ਹੈ?
ਹਾਂ, ਨਹੀਂ, ਹੁਣ ਤਾਂ ਛੁੱਟੀ ਹੋ ਗਈ ਜੀ, ਇੱਕ ਜਿਹੜੇ ਜ਼ਿਆਦਾ ਸੱਟ ਲੱਗੀ ਆ ਉਹ ਆਈਟਮ ਆ ਜੀ।
ਉਹ ਮਾਤਾ ਜੀ ਹੈ?
ਹਾਂ, ਮਾਤਾ ਜੀ।
ਕਿਤਨੇ ਮਹੀਨੇ ਹੋ ਗਏ ਇਹਨਾਂ ਨੂੰ?
ਇਹਨਾਂ ਨੂੰ ਮਹੀਨਾ ਹੋ ਚਲਿਆ ਜੀ।
ਮਹੀਨਾ ਹੋ ਗਿਆ?
ਹਾਂ, ਮਹੀਨਾ ਹੋ ਚਲਿਆ ਜੀ।
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ?
ਕੁਛ ਨਹੀਂ ਕਰ ਰਹੇ ਪੁਲਿਸ ਵਾਲੀ, ਅਸੀਂ ਦੋ ਤਿੰਨ ਵਾਰੀ ਜਾਇਆ ਥਾਣੇ 'ਚ, ਕੋਈ ਨਹੀਂ ਸਾਡੀ ਮੰਗ ਹੋ ਰਹੀ।
ਕੀ ਕਹਿੰਦੇ ਪੁਲਿਸ ਵੱਲੋਂ, ਕੀ ਕਿਹਾ ਜਾਂਦਾ?
ਅਸੀਂ ਅਸੀਂ ਨੂੰ ਕਹਿੰਦੇ ਆ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ, ਕਾਰਵਾਈ।
ਨਹੀਂ, ਪੁਲਿਸ ਦਾ ਕੀ ਕਹਿਣਾ ਹੈ? ਕਾਰਵਾਈ ਕਿਉਂ ਨਹੀਂ ਹੋ ਰਹੀ ਹੈ?
ਪੁਲਿਸ ਪੁਲਿਸ ਨਾ ਜੀ, ਪੁਲਿਸ ਜ਼ਿਆਦਾ ਜੀ ਉੱਥੇ ਗੇੜੇ ਮਾਰ ਕੇ ਆ ਜਾ, ਨਾ ਕੁਛ ਕਰਦੀ ਨਾ ਵਾਸਤਾ ਜੀ ਪੁਲਿਸ।
ਪੁੱਛਿਆ ਤੁਸੀਂ?
ਹਾਂ ਜੀ, ਚੱਕ ਲਾਂਗੇ ਅਸੀਂ, ਚੱਕ ਲਾਂਗੇ, ਬਸ ਆਹ ਗੱਲ ਕਹਿੰਦਾ ਜੀ ਪੁਲਿਸ।
ਹੁਣ ਕਿੱਦਾਂ ਦੀ ਕਾਰਵਾਈ ਦੀ ਇਨਸਾਫ?
ਅਸੀਂ ਇਨਸਾਫ ਚਾਹੀਦਾ ਜੀ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ ਬਸ। ਹੁਣ ਵਾਹ ਮੰਗ ਆ ਸਾਡੀ ਦਾ ਜੀ।
ਵਾਰਦਾਤ ਤੋਂ ਬਸ ਇੱਕ ਦਿਨ ਪਹਿਲਾਂ ਹੋਈ ਆ ਜੀ। ਜਵਾਕਾਂ ਦੀ ਬੋਲ ਬੁਲਾਈ, ਕੋਈ ਕੁੱਟਣੀ, ਕੋਈ ਮਾਰਨੀ। ਦੂਸਰੇ ਦਿਨ ਅੱਠ ਵਜੇ ਦਾ ਟਾਈਮ ਆ ਜੀ, ਸਾਨੂੰ ਨੀ ਪਤਾ, ਬਸ ਘਰੇ ਆ ਕੇ ਸਿੱਟ ਲਈ ਅਸੀਂ ਲੋਕ।
ਕਿਤਨੇ ਲੋਕ ਸੀ, ਕਿਤਨੇ ਲੋਕ ਸੀ ਜਿਹੜੇ ਕੁੱਟਣ ਮਾਰਨ ਆਏ ਸੀ ਤੁਹਾਨੂੰ?
ਕਿਹਨੇ ਸਿੱਟ ਲਿਆ?
ਉਹਦੇ ਦਸ ਬਾਰਾਂ ਲੋਕ ਤੇ ਜੀ, ਬਾਕੀ ਉਸਕੇ ਭਾਣਜੇ ਭਣੋਈਆ ਤਿੰਨ ਚਾਰ ਜਣੇ ਉਹ ਤੇ ਮਤਲਬ ਹੈ।
ਕਿੰਨਾ ਤੇ ਹਮਲਾ ਕਰਿਆ?
ਚਾਰ ਜਣੇ ਪਾ ਹਮਲਾ ਕਰਿਆ, ਚਾਰ ਜਣੇ ਘਰੇ ਤੇ ਚਾਰ ਜਣੇ ਪਾ ਹਮਲਾ ਹੋਇਆ ਜੀ।
ਕੌਣ ਕੌਣ ਸੀ ਉਹ ਚਾਰੋਂ?
ਚਾਰ ਜਣੇ, ਇੱਕ ਭਣੋਈਆ ਜੀ, ਤਿੰਨ ਭਾਣਜੇ ਮਤਲਬ ਉਸਕੇ, ਬਾਕੀ ਭਤੀਜੇ ਜੀ।
ਕਿਸ ਤੇ ਹਮਲਾ ਕਰਿਆ? ਤੁਹਾਡੇ ਫੈਮਿਲੀ ਮੈਂਬਰ ਕਿਹੜਾ ਜ਼ਖਮੀ?
ਫੈਮਿਲੀ ਮੈਂਬਰ ਪਹਿਲਾਂ ਭਰਜਾਈ ਪਾ ਕਰਿਆ ਜੀ ਹਮਲਾ, ਘਰ ਤੇ ਪੌੜੀ ਤੇ ਤਾਰੀ ਆ ਉਹ, ਪੌੜੀ ਤਾਰ ਕੇ ਉਸਕੀ ਲੱਤ ਤੋੜੀ ਆ, ਕੁੱਟ ਮਾਰ ਕਰੀ ਆ, ਬਾਲੀ ਕੱਢੀ ਉਸਕੀ, ਨਾਲ ਉਹਦੀ ਜਨਾਨੀ ਦੋ ਜੀ ਹੈ। ਬਾਕੀ ਮੈਂ ਬੱਗਿਆ ਰੌਲਾ ਸੁਣ ਕੇ ਫਿਰ ਮੈਂ ਢਾਹ ਲਿਆ। ਮੇਰੇ ਸਿਰ ਤਿੰਨ ਸੱਟਾਂ ਵੱਜੀ ਹੋਈਆਂ ਸਿਰ 'ਚ, ਦੇਖੋ ਜੀ ਟਾਂਕੇ ਲੱਗੇ ਹੋਏ ਆ ਹੈਂ।
ਕੋਈ ਐਫ ਆਈ ਆਰ ਦਰਖਾਸਤ ਦਿੱਤੀ ਪੁਲਿਸ ਨੇ?
ਬਸ ਦਰਖਾਸਤ ਦੇਈ ਸੀ, ਉਰੇ ਆਏ ਤੇ ਬਿਆਨ ਲੈਣ, ਕੋਈ ਸੁਣਾਈ ਨਹੀਂ ਹੋ ਰਹੀ ਸਾਡੀ ਸਾਡੀ
ਇਹ ਕਦ ਦਾ ਵਾਕਿਆ ਕਦ ਦਾ ਹੈ?
ਕੈਂ ਤਰੀਕਾ ਭਲਾ ਉਹ ਇਹ ਅੱਠ ਵਜੇ ਦਾ ਟਾਈਮ ਆ ਜੀ।
ਕਿੰਨੇ ਟਾਈਮ ਪੁਰਾਣੀ ਗੱਲ ਹੈ ਜੀ?
ਕਿਤਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ?
ਇਹ ਮਹੀਨਾ ਹੋ ਗਿਆ ਜੀ ਪੂਰਾ।
ਤੇ ਪੁਲਿਸ ਆਈ ਸੀ ਤੇ ਬਿਆਨ ਲੈਣ?
ਬਿਆਨ ਲੈਣ ਆਏ ਸੀ, ਬਿਆਨ ਸਾਰੇ।
ਐਮ ਐਲ ਆਰ ਕਟਾਈ ਹੈ?
ਹਾਂ ਜੀ।
ਐਮ ਐਲ ਆਰ ਕਟਾਈ ਹੈ?
ਆਹ ਉਹ ਤਾਂ ਕੱਟ ਗਈ ਜੀ, ਹਾਂ ਜੀ।
ਚਾਰਾਂ ਦੀ ਕਟਾਈ ਹੈ?
ਚਾਰ ਹੀ ਕਟਾ ਦਿੱਤੀ ਹੈ ਜੀ।
ਤੇ ਇਨਸਾਫ ਨਹੀਂ ਮਿਲਿਆ?
ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਕਿਹੜੇ ਥਾਣੇ ਦਾ ਮਾਮਲਾ ਹੈ?
ਸਨੌਰ ਜੀ।
ਸਨੌਰ ਸਨੌਰ ਥਾਣੇ ਦਾ ਮਾਮਲਾ ਜੀ।
ਪਿੰਡ ਕਿਹੜਾ ਹੈ ਤੁਹਾਡਾ?
ਪਿੰਡ ਬੱਲਾਂ ਜੀ।
ਬੱਲਾ, ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਾਈ ਨਹੀਂ ਹੋ ਰਹੀ।
ਪੰਚ ਨਾਲ ਗੱਲ ਕੀਤੀ ਜਾਂ ਪੰਚ ਨਾਲ ਗੱਲ ਕੀਤੀ?
ਸਰਪੰਚ ਤੋਂ ਆ ਦਿਆ ਜੋ ਸਰਪੰਚ ਆਵਾ, ਫੈਸਲਾ ਕਰ ਲੋ, ਨਹੀਂ ਕਰ ਲੋ ਜੀ। ਅਸੀਂ ਫੈਸਲਾ ਕਿਵੇਂ ਕਰ ਲਈਏ ਬਿਨਾਂ ਕੋਈ?
ਪ੍ਰੈਸ਼ਰ ਪਾ ਰਹੇ ਆ ਤੁਹਾਨੂੰ?
ਪ੍ਰੈਸ਼ਰ ਪੂਰਾ ਪਾ ਰਿਹਾ ਜੀ ਇਹਨਾਂ ਹੈ।
ਜਿਹੜੇ ਜਿਹੜੇ ਬੰਦੇ ਕੁੱਟਮਾਰ ਕੀਤੀ, ਉਹ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਆ?
ਉਹ ਉਹਨਾਂ ਦੀ ਪਾਰਟੀ ਨਾਲ ਆ ਜੀ।
ਆਮ ਆਦਮੀ ਪਾਰਟੀ ਨਾਲ ਹੈ?
ਹਾਂ ਜੀ, ਹਾਂ।
ਅੱਛਾ, ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ ਪੂਰਾ ਇਹਨਾਂ।
ਤੇ ਮਾਤਾ ਜੀ, ਮਹੀਨਾ ਹੋ ਗਿਆ ਇੱਥੇ ਹੀ ਪਿਆ ਹੈ।
ਜਿੱਦਾਂ ਹਾਂ, ਮਹੀ- ਮਹੀਨਾ ਹੋ ਗਿਆ ਜੀ, ਹਾਂ।
ਸਰ, ਮੈਂ ਇਸ ਤੋਂ ਪਹਿਲਾਂ ਹਫ਼ਤਾ ਕੁ ਪਹਿਲਾਂ ਐਸਐਚਓ ਸਾਹਿਬ ਸਨੌਰ ਥਾਣਾ ਗਿਆ ਸੀਗਾ, ਉੱਥੇ ਬੇਨਤੀ ਵੀ ਕਰੀ ਹੈ ਕਿ ਘਰ ਵੜ ਕੇ ਹਮਲਾ ਹੋਇਆ, ਫੌਜਦਾਰੀ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਪਰ ਅਵਸ਼ ਨਹੀਂ ਹੁੰਦਾ ਹੈ ਪ੍ਰਸ਼ਾਸਨ ਕੋਲੇ ਤਾਂ ਬਸ ਸਲਾਹਾਂ ਹੁੰਦੀਆਂ ਨੇ ਜਾਂ ਭਰੋਸਾ ਹੁੰਦਾ। ਭਰੋਸੇ ਤੇ ਦੇਖਦੇ ਦੇਖਦੇ ਦੇਖ ਲਓ ਵੀ ਪੰਜ ਤਰੀਕ ਦੀ ਲੜਾਈ ਆ, ਛੇ ਨੂੰ ਐਡਮਿਟ ਹੋਇਆ ਪਰਿਵਾਰ। ਤੇ ਬੀਬੀ ਜਸਵੀਰ ਕੌਰ ਦੇ ਹੁਣ ਅਸੀਂ ਪਤਾ ਵੀ ਲਿਆ ਕਿ ਪਰਿਵਾਰ ਦਾ, ਕਿਉਂਕਿ ਲਗਾਤਾਰ ਅਸੀਂ ਮੇਰੇ ਨਾਲ ਫਰੰਟ ਦੇ ਨਰੇਗਾ ਫਰੰਟ ਦੇ ਪੰਜਾਬ ਦੇ ਪ੍ਰਧਾਨ ਜੈਬ ਸਿੰਘ ਜੀ ਬਠੋਈ ਸਾਹਿਬ ਖੜੇ ਨੇ। ਅਸੀਂ ਸਾਰੇ ਜਿਹੜਾ ਲਗਾਤਾਰ ਬਠੋਈ ਵਾਲੇ ਮਸਲੇ 'ਚ ਬਿਜੀ ਸੀਗੇ। ਐਸਐਚਓ ਨੂੰ ਵੀ ਬੇਨਤੀ ਕਰ ਲਈ, ਪਰ ਹੁਣ ਬੇਨਤੀਆਂ ਬਹੁਤ ਕਰ ਲਈਆਂ, ਪਰ ਮੈਂ ਸਟ੍ਰਿਕਟਲੀ ਪ੍ਰਸ਼ਾਸਨ ਨੂੰ ਪਟਿਆਲਾ ਨੂੰ ਕਹਿਣ ਲੱਗੇ ਆ ਕਿ ਜ਼ਿਆਦਾ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਬਣਦੀ। ਜਸਵੀਰ ਕੌਰ ਦੇ ਜੋ ਬਿਆਨ ਨੇ, ਅੰਦਰ ਵੜ ਕੇ ਕੁੱਟਮਾਰ ਹੋਈ ਹੈ ਇੱਕ ਲੇਡੀਜ਼ ਨਾਲ, ਇੱਕ ਬਜ਼ੁਰਗ ਔਰਤ ਨੂੰ ਸਰੇਆਮ ਗੁੰਡਾਗਰਦੀ ਕਰੀ ਹੈ, ਬਾਹਰੋਂ ਬੰਦੇ ਬੁਲਾ ਕੇ ਘਰ ਦੇ ਵਿੱਚ ਤੋੜ ਭੰਨ ਕਰੀ ਹੈ ਔਰ ਫੌਜਦਾਰੀ ਦਾ ਪਰਚਾ ਬਣਦਾ ਹੈ। ਆਈਓ ਆ ਜਿਹੜਾ, ਉਹਦੇ ਕੁਝ ਗੱਲਾਂ ਬਾਤਾਂ ਹੋ ਰਹੀ ਨੇ, ਹਵਾ 'ਚ ਗੱਲਾਂ ਨੇ, ਚੁਕਾ ਦਿਓ ਜੀ, ਫੜਾ ਦਿਓ। ਪੁਲਿਸ ਕੀ ਕਰਦੀ ਹੈ ਪਟਿਆਲੇ ਦੀ? ਇਹ ਕੱਲਾ ਇੱਕ ਬੱਲਾ ਪਿੰਡ ਦਾ ਮਸਲਾ ਨਹੀਂ, ਐਦਾਂ ਹੀ ਪਹਿਲਾਂ ਭਾਰਸੋਂ ਹੋ ਕੇ ਹਟਿਆ ਜਿੰਦਲਪੁਰ। ਪਰ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜਿਹੜੀ ਗਰੀਬ ਲੋਕਾਂ ਨਾਲ ਧੱਕੇਸ਼ਾਹੀਆਂ, ਗੁੰਡਾਗਰਦੀ ਵੱਧਦੀ ਜਾ ਰਹੀ ਹੈ ਪਟਿਆਲੇ ਦੇ ਵਿੱਚ ਖਾਸ ਕਰਕੇ, ਇਹਦੇ ਤੇ ਨੱਥ ਪਾਈ ਜਾਵੇ। ਬਾਹਰੋਂ ਆ ਕੇ ਚਾਰ ਮੁੰਡੇ ਆਉਂਦੇ ਨੇ, ਪੰਜ ਦਸ ਇਕੱਠੇ ਕਰਦੇ ਨੇ, ਕਰਕੇ ਘਰਾਂ ਦੇ ਵਿੱਚ ਹਮਲਾ ਕਰ ਦਿੰਦੇ ਨੇ। ਔਰ ਉਹ ਪਰਿਵਾਰ ਦਾ ਇਹ ਮੁੰਡੇ ਦੇ ਵੀ ਸੱਟ ਮਾਰੀ ਹੈ, ਇੱਕ ਮੁੰਡਾ ਹੋਰ ਆ, ਉਹਦੇ ਸੱਟ ਮਾਰੀ ਹੈ, ਕੁੱਟ ਕੇ ਪਰਿਵਾਰ ਐਡਮਿਟ ਕੀਤਾ, ਪੂਰਾ ਮਹੀਨਾ ਹੋ ਗਿਆ ਅੱਜ, ਕੋਈ ਸੁਣਵਾਈ ਨਹੀਂ, ਕੋਈ ਟ੍ਰੀਟਮੈਂਟ ਦੇ ਕੋਈ ਪੰਚਾਇਤ ਨੇ ਨਹੀਂ ਆ ਕੇ ਪੁੱਛਿਆ ਇਹਨਾਂ ਨੂੰ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਜੇਕਰ ਪੰਜ ਦਿਨਾਂ ਦੇ ਵਿੱਚ ਵਿੱਚ ਕਾਰਵਾਈ ਹੋ ਗਈ ਠੀਕ ਹੈ, ਨਹੀਂ ਅਸੀਂ ਜਿਹੜਾ ਸਨੌਰ ਥਾਣਾ ਹੈ ਉਹਦੇ ਦਰ ਦੇ ਮੂਹਰੇ ਬੰਦ ਕਰਕੇ ਧਰਨਾ ਲਗਾਵਾਂਗੇ ਔਰ ਆਪਣੀ ਪਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵੱਲੋਂ ਬੈਠਾਂਗੇ ਅਸੀਂ ਨਾਲ ਪਰਿਵਾਰ ਦੇ।
ਸਰਕਾਰਾਂ ਨੂੰ ਕਿੱਦਾਂ ਦੇਖਦੇ ਹੋ? ਇੱਕ ਤਰਫ ਤੋਂ ਹੋਕੇ ਕਹਿੰਦੇ ਆ ਕਿ ਬੇਟੀ ਬਚਾਓ ਬੇਟੀ ਪੜਾਓ, ਇੱਕ ਤਰਫ ਤੇ ਕਹਿੰਦੇ ਬਜ਼ੁਰਗਾਂ ਦਾ ਸਤਿਕਾਰ ਕਰੋ।